ਬਸੁਧ ਗਗਨ ਜਲਨ ਥਲਨ ਬਸੁਧ ਗਗਨ ਨੀ ਸ ਸ ਗ ਗ ਸ ਸ ਗ ਗ ਮ ਮ ਗ ਗ ਮ ਮ ਪ ਪ ਮ ਮ ਪ ਪ ਧ ਧ ਪ ਪ ਧ ਧ ਨੀ ਨੀ ਧ ਧ ਨੀ ਨੀ ਸ ਸ ਗ ਗ ਰੇ ਗ ਰੇ ਸ ਗ ਗ ਰੇ ਗ ਰੇ ਸ ਗ ਗ ਰੇ ਗ ਰੇ ਸ ਜਲਨ ਥਲਨ ਬਸੁਧ ਗਗਨ ਜਲਨ ਥਲਨ ਬਸੁਧ।
ਬਿਲਕੁਲ, ਇਹ ਜਿਹੜਾ ਤੁਸੀਂ ਸ਼ਬਦ ਬੋਲਦੇ ਪਏ ਹੋ, ਇਹ ਇਹਦੇ ਕੋਈ ਮਤਲਬ ਵੀ ਪਤਾ ਤੁਹਾਨੂੰ? ਇਹਦੇ ਅਰਥ ਪਤਾ ਨਹੀਂ?
ਮਤਲਬ ਜਲਨ ਥਲਨ ਬਸੁਧ ਗਗਨ, ਹਰ ਇੱਕ ਚੀਜ਼ 'ਚ ਪਰਮਾਤਮਾ ਵਸਿਆ ਹੋਇਆ।
ਫੈਮਿਲੀ ਦੇ ਵਿੱਚ ਕਿਵੇਂ ਦੀ ਸਪੋਰਟ ਰਹਿੰਦੀ ਹੈ?
ਫੈਮਿਲੀ ਨੇ ਸਾਨੂੰ ਸਪੋਰਟ ਕੀਤਾ, ਇਸ ਕਰਕੇ ਅਸੀਂ ਇੱਥੇ ਪਹੁੰਚੇ ਹਾਂ, ਤੇ ਜੇ ਫੈਮਿਲੀ ਮਨਾ ਕਰ ਦਿੰਦੀ ਫਿਰ ਕਿੱਥੇ ਸੀ?
ਕੋਈ ਗੀਤ ਸੁਣਾਓ ਬੇਟਾ। ਸ਼ਬਦ ਤੇ ਮੈਂ ਤੁਹਾਡਾ ਸੁਣ ਲਿਆ, ਲੇਕਿਨ ਕੋਈ ਗੀਤ ਵੀ ਸੁਣਾਓ।
ਸਾਡਾ ਚਿੜੀਆਂ ਦਾ ਚੰਬਾ ਵੇ ਬਾਬੁਲ ਅਸਾਂ ਉੱਡ ਜਾਣਾ, ਸਾਡਾ ਚਿੜੀਆਂ ਦਾ ਚੰਬਾ ਵੇ ਬਾਬੁਲ ਅਸਾਂ ਉੱਡ ਜਾਣਾ, ਸਾਡੀ ਲੰਬੀ ਉਡਾਰੀ ਵੇ ਬਾਬੁਲ ਕਿਹੜੇ ਦੇਸ ਜਾਣਾ।
ਬਟਾਲਾ ਦੇ ਵਿੱਚ ਦੋ ਭੈਣਾਂ ਤਾਨਿਆ ਤੇ ਮਾਨਿਆ, ਟਵਿੰਸ, ਔਰ ਇਹਨਾਂ ਦੀ ਖਾਸੀਅਤ ਇਹ ਹੈ ਕਿ ਇੱਕ ਗਲੇ ਦੇ ਵਿੱਚ ਸਰਸਵਤੀ ਹੈ, ਜਿਵੇਂ ਸਰਸਵਤੀ ਇਹਨਾਂ ਦੇ ਗਲੇ ਦੇ ਵਿੱਚ ਕਹਿੰਦੇ ਕਿ ਸਮਾਈ ਹੋਈ ਹੈ। ਔਰ ਇੱਕ ਪੰਜਾਬ ਲੈਵਲ ਦਾ ਕੰਪੀਟੀਸ਼ਨ ਹੁੰਦਾ ਸਿੱਖਿਆ ਅਤੇ ਕਲਾ ਮੰਚ ਵੱਲੋਂ, ਜਿਹਦੇ ਵਿੱਚ ਤਕਰੀਬਨ ਕੋਈ ਛੇ ਹਜ਼ਾਰ ਬੱਚੇ ਨੇ ਪਾਰਟਿਸਿਪੇਟ ਕੀਤਾ ਆਨਲਾਈਨ, ਔਰ ਉਸ ਤੋਂ ਬਾਅਦ ਜਦੋਂ ਆਫਲਾਈਨ ਪੰਦਰਾਂ ਟੀਮਾਂ ਸ਼ਾਮਲ ਹੁੰਦੀਆਂ ਔਰ ਕੰਪੀਟੀਸ਼ਨ ਹੁੰਦਾ, ਔਰ ਪਹਿਲਾ ਸਥਾਨ ਇਹ ਲੜਕੀਆਂ ਹਾਸਲ ਕਰਕੇ ਆਈਆਂ। ਔਰ ਖਾਸ ਗੱਲ ਇਹ ਹੈ ਕਿ ਹਿੰਦੂ ਫੈਮਿਲੀ ਨੂੰ ਬਿਲੋਂਗ ਕਰਦੀਆਂ, ਲੇਕਿਨ ਜੇ ਇਹਨਾਂ ਨੇ ਫਸਟ ਪ੍ਰਾਈਜ਼ ਜਿੱਤਿਆ ਤਾਂ ਇੱਕ ਸ਼ਬਦ ਦੇ ਗਾਇਨ ਕਰਕੇ ਹੀ ਜਿੱਤਿਆ, ਔਰ ਉਹ ਸ਼ਬਦ ਵੀ ਆਪਾਂ ਸੁਣਾਵਾਂਗੇ ਔਰ ਬਾਕੀ ਇਹਨਾਂ ਨਾਲ ਗੱਲ ਕਰਦੇ ਆ। ਪਹਿਲਾਂ ਤਾਂ ਮੈਨੂੰ ਇਹ ਦੱਸੋ ਕਿ ਤੁਹਾਡੇ ਚੋਂ ਤਾਨਿਆ ਕੌਣ ਔਰ ਮਾਨਿਆ ਕੌਣ ਹੈ?
ਮੈਂ ਮਾਨਿਆ। ਮੈਂ ਤਾਨੀਆ।
ਹਾਂ, ਬਿਲਕੁਲ ਅਹ, ਤੁਹਾਡੀ ਪਛਾਣ ਨਹੀਂ ਹੁੰਦੀ। ਬਿਲਕੁਲ ਟਵਿੰਸ ਕਈ ਵਾਰੀ ਹੁੰਦਾ ਕਿ ਰਿਸੈਂਬਲ ਹੋ ਜਾਂਦੇ, ਲੇਕਿਨ ਤੁਹਾਡੀ ਬਿਲਕੁਲ ਪਛਾਣ ਨਹੀਂ ਹੁੰਦੀ, ਤੇ ਕੱਪੜੇ ਵੀ ਤੁਸੀਂ ਇੱਕੋ ਜਿਹੇ ਪਾਏ ਹੋਏ ਆ।
ਹਾਂਜੀ।
ਤੇ ਅਹ, ਕਿਵੇਂ ਦਾ ਇਹ ਕੰਪੀਟੀਸ਼ਨ ਸੀ, ਕਿਵੇਂ ਦੀ ਇਹ ਪਾਰਟਿਸਪੇਸ਼ਨ ਸੀ ਉੱਥੇ ਤੁਹਾਡੀ?
ਉੱਥੇ ਅ, ਕਾਫੀ ਟੀਮਸ ਸੀ ਤੇ ਪਹਿਲੇ ਸਾਡਾ ਆਫਲਾਈਨ ਆਨਲਾਈਨ ਹੋਇਆ, ਉਸ ਤੋਂ ਬਾਅਦ ਹੁਣ ਸਾਡਾ ਆਫਲਾਈਨ ਹੋਇਆ ਸੰਗਰੂਰ ਵਿੱਚ, ਤੇ ਉੱਥੋਂ ਅਸੀਂ ਅਸੀਂ ਫਸਟ ਪ੍ਰਾਈਜ਼ ਜਿੱਤਿਆ।
ਕਿੱਦਾਂ ਦਾ ਲੱਗਦਾ ਕਿ ਜਦੋਂ ਇੱਕ ਸਟੇਜ ਦੇ ਉੱਤੇ ਜਾ ਕੇ ਪਰਫਾਰਮ ਕਰਨਾ ਤੇ?
ਪਹਿਲੇ ਤਾਂ ਜਦੋਂ ਸਟੇਜ 'ਤੇ ਚੜ੍ਹੇ ਤੇ ਉਦੋਂ ਕਾਫੀ ਡਰ ਜਿਹਾ ਲੱਗਿਆ, ਫਿਰ ਜਦੋਂ ਬੋਲਣ ਲੱਗ ਗਏ ਫਿਰ ਠੀਕ ਹੋ ਗਿਆ ਥੋੜ੍ਹਾ, ਤੇ ਕਾਫੀ ਖੁਸ਼ੀ ਹੋਈ ਜਦੋਂ ਆਪਾਂ ਸਟੇਟ ਲੈਵਲ 'ਤੇ ਫਸਟ ਆਈ ਇਸ ਕਰਕੇ।
ਬਿਲਕੁਲ, ਪੰਦਰਾਂ ਟੀਮਾਂ ਦੱਸਦੇ ਪਏ, ਪੰਦਰਾਂ ਟੀਮਾਂ ਕਿੱਥੋਂ ਕਿੱਥੋਂ ਸੀ ਉਹ ਟੀਮਾਂ ਸਾਰੀਆਂ?
ਹਾਂਜੀ, ਹੈ ਪੰਜਾਬ ਤੋਂ ਹੀ ਸੀ ਸਾਰੀਆਂ ਟੀਮਾਂ।
ਵੱਖ-ਵੱਖ ਜ਼ਿਲ੍ਹਿਆਂ ਤੋਂ ਹੋਣਗੀਆਂ, ਤੇ ਉਹਦੇ ਵਿੱਚ ਵੀ ਉਹ ਸ਼ਬਦ ਅ, ਵੱਖ-ਵੱਖ ਸ਼ਬਦ ਬੋਲ ਰਹੇ ਸੀ, ਤੇ ਤੁਹਾਨੂੰ ਕਿੱਦਾਂ ਦਾ ਸੀ ਲੱਗ ਰਿਹਾ ਕਿ ਅ, ਕਿੱਦਾਂ ਦਾ ਰਹੇਗਾ?
ਹਾਂਜੀ।
ਕਿਉਂਕਿ ਇੱਕ ਹੁੰਦਾ ਹੀ ਹੈ ਨਾ ਕਿ ਇੱਕ ਹਿੰਦੂ ਫੈਮਿਲੀ ਤੋਂ ਹੋਵੇ ਤੇ ਸ਼ਬਦ ਗਾਇਨ ਕਰ ਰਿਹਾ ਹੋਵੇ, ਤੇ ਸ਼ਾਇਦ ਕਈ ਚੀਜ਼ਾਂ ਹੁੰਦੀਆਂ ਜਿਹੜੀਆਂ ਕੋਈ ਕੋਟ ਆਫ ਨਾ ਹੋਵੇ।
ਕਿੱਦਾਂ ਦਾ ਤੁਹਾਡਾ ਕਿੱਦਾਂ ਦਾ ਐਕਸਪੀਰੀਅੰਸ ਰਿਹਾ ਉੱਥੇ?
ਸਾਡਾ ਐਕਸਪੀਰੀਅੰਸ ਇੱਦਾਂ ਹੀ, ਸਾਨੂੰ ਡਰ ਵੀ ਲੱਗਾ ਪਹਿਲੇ, ਪਰ ਜਦੋਂ ਅਸੀਂ ਗਾਇਆ, ਸਾਡੀ ਪੁਜੀਸ਼ਨ ਪੁਜੀਸ਼ਨ ਆਈ, ਫਿਰ ਸਾਨੂੰ ਬੜਾ ਵਧੀਆ ਮਹਿਸੂਸ ਹੋਇਆ, ਅਸੀਂ ਫਸਟ ਆਏ ਹਾਂ।
ਬਿਲਕੁਲ, ਇਹ ਜਿਹੜਾ ਤੁਸੀਂ ਸ਼ਬਦ ਬੋਲਦੇ ਪਏ ਹੋ, ਇਹ ਇਹਦੇ ਕੋਈ ਮਤਲਬ ਵੀ ਪਤਾ ਤੁਹਾਨੂੰ? ਇਹਦੇ ਅਰਥ ਪਤਾ ਨਹੀਂ?
ਮਤਲਬ ਜਲਨ ਥਲਨ ਬਸੁਦ ਗਗਨ, ਹਰ ਇੱਕ ਚੀਜ਼ 'ਚ ਪਰਮਾਤਮਾ ਵਸਿਆ ਹੋਇਆ ਤੇ
ਕਿੱਥੋਂ ਸਿੱਖਿਆ, ਕਿੱਥੋਂ ਇਹ? ਇਹਦੀ ਸਿੱਖਿਆ ਲੈ ਰਹੇ ਹੋ ਕੋਈ?
ਸਾਨੂੰ ਹਾਂ, ਨਹੀਂ, ਸਕੂਲ 'ਚੋਂ ਸਿੱਖਿਆ ਸੀ। ਸਾਨੂੰ ਹਰਦੀਪਕ ਸਰ ਨੇ ਸਿਖਾਇਆ ਸੀ ਤੇ ਉਹ ਹੁਣ ਬਾਹਰ ਚਲ ਗਏ ਨੇ, ਉਹਨਾਂ ਦੀ ਜੋਬ ਲੱਗ ਗਈ ਸਿੰਗਾਪੁਰ ਤੇ ਹੁਣ ਇੱਥੇ ਨਹੀਂ ਹੈਗੇ।
ਕਿਹੜੇ ਸਕੂਲ ਪੜ੍ਹਦੇ ਹੋ ਬੇਟਾ?
D A V high school Kila Mandi.
D A V high school, okay. ਤੇ ਫੈਮਿਲੀ ਦੇ ਵਿੱਚ ਕਿਵੇਂ ਦੀ ਸਪੋਰਟ ਰਹਿੰਦੀ ਹੈ?
ਫੈਮਿਲੀ ਨੇ ਸਾਨੂੰ ਸਪੋਰਟ ਕੀਤਾ, ਇਸ ਕਰਕੇ ਅਸੀਂ ਇੱਥੇ ਪਹੁੰਚੇ ਹਾਂ, ਤੇ ਜੇ ਫੈਮਿਲੀ ਮਨਾ ਕਰ ਦਿੰਦੀ ਫਿਰ ਕਿੱਥੇ ਅਸੀਂ ਕਰਨਾ ਸੀ।
ਕਦੋਂ ਤੋਂ ਆ ਗਾਣ ਦਾ ਸ਼ੌਂਕ ਤੁਹਾਨੂੰ ਦੋਵਾਂ ਨੂੰ ਹੈ? ਕਦੋਂ ਤੋਂ?
ਥੋੜੀ ਦੇਰ ਹੀ ਹੋਈ ਹੈ ਹਲੇ, ਇੱਕ ਸਾਲ।
ਕੋਈ ਗੀਤ ਸੁਣਾਓ ਬੇਟਾ। ਸ਼ਬਦ ਤੇ ਮੈਂ ਤੁਹਾਡਾ ਸੁਣ ਲਿਆ, ਲੇਕਿਨ ਕੋਈ ਗੀਤ ਵੀ ਸੁਣਾਓ।
ਚਿੜੀਆਂ ਦਾ ਚੰਬਾ।
ਸਾਡਾ ਚਿੜੀਆਂ ਦਾ ਚੰਬਾ ਵੇ ਬਾਬੁਲ ਅਸਾਂ ਉੱਡ ਜਾਣਾ, ਸਾਡਾ ਚਿੜੀਆਂ ਦਾ ਚੰਬਾ ਵੇ ਬਾਬੁਲ ਅਸਾਂ ਉੱਡ ਜਾਣਾ, ਸਾਡੀ ਲੰਬੀ ਉਡਾਰੀ ਵੇ ਬਾਬੁਲ ਕਿਹੜੇ ਦੇਸ ਜਾਣਾ, ਸਾਡੀ ਲੰਬੀ ਉਡਾਰੀ ਵੇ ਬਾਬੁਲ ਕਿਹੜੇ ਦੇਸ।
ਤੇ ਉਹਨਾਂ ਦੇ ਮਦਰ ਵੀ ਨੇ, ਉਹਨਾਂ ਨਾਲ ਵੀ ਗੱਲ ਕਰਦੇ ਆ। ਕੀ ਨਾਮ ਕੀ ਹੈ ਭੈਣ ਜੀ ਤੁਹਾਡਾ?
ਮੇਰਾ ਨਾਮ ਹੈ ਜੀ ਭਾਰਤੀ ਭਾਟੀਆ।
ਅੱਛਾ ਭਾਰਤੀ ਜੀ, ਅਹ ਕਿਵੇਂ ਦਾ ਲੱਗਦਾ ਕਿ ਜਦੋਂ ਬੱਚੇ ਪਰਫਾਰਮ ਕਰਦੇ ਨੇ ਔਰ ਸਿੰਗਿੰਗ ਦੇ ਵਿੱਚ ਕਿੱਦਾਂ ਦਾ ਸ਼ੌਂਕ ਸੀ ਇਹਨਾਂ ਦਾ ਸ਼ੁਰੂ ਤੋਂ?
ਸ਼ੌਂਕ ਤੇ ਇਹਨਾਂ ਨੂੰ ਪਹਿਲੇ ਨਹੀਂ ਸੀ ਹੈਗਾ ਇਸ ਫੀਲਡ 'ਚ, ਬਸ ਇੱਕ ਸਾਲ ਹੋਇਆ ਇਹਨਾਂ ਕਲਾਸ 'ਚ ਵੈਸੇ ਮਿਊਜ਼ਿਕ ਸਬਜੈਕਟ ਰੱਖਿਆ, ਉਹਦੇ ਬਾਅਦ ਇਹਨਾਂ ਨੂੰ ਸ਼ੌਂਕ ਪੈਦਾ ਹੋ ਗਿਆ। ਜਦੋਂ ਉਹਨਾਂ ਨੇ ਟੀ ਵੀ ਦੇਖਣਾ, ਕੋਈ Song ਲੱਗਾ ਹੋਣਾ, ਉਹਨਾਂ ਨੇ ਬਾਰ-ਬਾਰ ਮਤਲਬ ਦੇਖਣਾ, ਫਿਰ ਇਹਨਾਂ ਨੇ ਨਾਲ ਗੁਣਗੁਣਾਉਣਾ। ਅਤੇ ਫਿਰ ਇੱਦਾਂ ਹੀ ਇਹਨਾਂ ਦੇ ਸਰ ਨੇ ਵੀ ਇੱਕ ਵਾਰੀ ਕਿਹਾ, ਕੰਪੀਟੀਸ਼ਨ ਸੀਗਾ ਇੱਕ ਸਕੂਲ 'ਚ ਅਤੇ ਦਸ ਸਕੂਲਾਂ ਦੇ ਬੱਚੇ ਆਏ ਹੋਏ ਸੀ, ਅਤੇ ਸਰ ਨੇ ਮੈਨੂੰ ਕਾਲ ਕਰਕੇ, ਨਹੀਂ ਪਹਿਲੇ ਇਹ ਗਈਆਂ ਕੰਪੀਟੀਸ਼ਨ 'ਤੇ ਅਤੇ ਇਹ ਸਿੱਧਾ
ਪਰਲੇ ਬੰਨੇ ਚੱਲ ਜਾ ਮੰਮਾ ਦੇ, ਮੰਮਾ ਦੇ ਪਰਲੇ ਬੰਨੇ ਚੱਲ ਜਾ।
ਥੋੜਾ ਕਲੋਜ਼ ਕਰ ਲਓ।
ਹੀ ਫਸਟ ਟਾਈਮ ਇਹਨਾਂ ਨੇ ਪਾਰਟੀਸਪੇਟ ਕੀਤਾ ਅਤੇ ਸੈਕਿੰਡ ਆਈਆਂ। ਫਿਰ ਸਰ ਨੇ ਮੈਨੂੰ ਫੋਨ 'ਤੇ ਕਿਹਾ ਕਿ ਤੁਹਾਡੇ ਬੱਚੇ ਬਹੁਤ ਵਧੀਆ ਨੇ, ਇਹ ਹੀਰੇ ਹੈਗੇ ਜੇ, ਇਹਨਾਂ ਨੇ ਅੱਗੇ ਜਾ ਕੇ ਦੇਖਿਓ ਕਿੱਥੇ ਦੇ ਕਿੱਥੇ ਪਹੁੰਚਣਾ।
ਓਕੇ,
ਪਰ ਮੈਨੂੰ ਪਹਿਲੇ ਨਹੀਂ ਸੀ ਹੈਗਾ ਬਿਲਕੁਲ ਵੀ ਕਿ ਮੇਰੇ ਬੱਚੇ ਇੰਨੇ ਕਾਬਿਲ ਹੈਗੇ ਨੇ। ਮੈਂ ਕਿਹਾ ਹਰ ਮਾਂ ਨੂੰ ਆਪਣੇ ਬੱਚੇ ਵਧੀਆ ਹੀ ਲੱਗਦੇ ਨੇ। ਫਿਰ ਮੈਨੂੰ ਥੋੜ੍ਹਾ ਹੋਇਆ ਨਹੀਂ, ਬੱਚਿਆਂ ਦੀ ਆਵਾਜ਼ 'ਚ ਦਮ ਹੈਗਾ। ਫਿਰ ਉਹਦੇ ਬਾਅਦ ਇਹ ਔਨਲਾਈਨ ਵਾਲਾ ਕੰਪੀਟੀਸ਼ਨ ਆਇਆ, ਫਿਰ ਸਰ ਨੇ ਇਹਨਾਂ ਨੂੰ ਮਤਲਬ ਤਿਆਰੀ ਕਰਵਾਈ ਅਤੇ ਫਿਰ ਔਨਲਾਈਨ 'ਚ ਵੀ ਇਹ ਛੇ ਹਜ਼ਾਰ ਬੱਚਿਆਂ 'ਚੋਂ ਮਤਲਬ ਇਹਨਾਂ ਦੀ ਸਿਲੈਕਸ਼ਨ ਹੋਈ ਅਤੇ ਮਤਲਬ ਸ਼ਾਇਦ ਪੰਦਰਾਂ ਕੁ ਟੀਮਾਂ ਦੇ ਲਗਭਗ ਉਹਨਾਂ ਨੇ ਬੱਚੇ ਸਿਲੈਕਟ ਕੀਤੇ। ਅਤੇ ਉਹਦੇ ਬਾਅਦ ਫਿਰ ਦੋ ਕੁ ਦੋ ਕੁ ਮਹੀਨੇ ਪਹਿਲੇ ਦੀ ਸ਼ਾਇਦ ਗੱਲ ਆ। ਉਹਦੇ ਬਾਅਦ ਹੁਣ ਜਿਹੜਾ ਕੱਲ੍ਹ ਕੰਪੀਟੀਸ਼ਨ ਹੋਇਆ ਅਤੇ ਫਿਰ ਇਹਦੇ ਵਿੱਚ ਮਤਲਬ ਫਸਟ ਆਈਆਂ ਨੇ ਲਗਭਗ।
ਬਿਲਕੁਲ, ਮੈਂ ਦੇਖਦਾ ਪਿਆ ਕਿ ਬੱਚਿਆਂ ਦੇ ਜਦੋਂ ਅ, ਸ਼ਬਦ ਵੀ ਬੋਲ ਰਹੀਆਂ ਸੀ ਤੇ ਉਹ ਜਿਹੜਾ ਸੁਰ ਲਗਾ ਰਹੀਆਂ, ਜਿਹੜੀ ਜਿਸ ਤਰੀਕੇ ਨਾਲ ਉਹ ਗਾਇਨ ਕਰਦੀਆਂ ਪਈਆਂ, ਉਹ ਸ਼ਾਇਦ ਕੋਈ ਪ੍ਰੋਫੈਸ਼ਨਲ, ਮਤਲਬ ਕਈ ਕਹੀਏ ਕਿ ਕੋਈ ਰਾਗੀ ਸਿੰਘ ਵੀ ਕਹਿ ਲਈਏ ਨਾ ਉਹਨਾਂ ਨੂੰ ਵੀ, ਤਾਂ ਉਹਦੇ ਲਈ ਵੀ ਮੁਸ਼ਕਲ ਹੋਏਗੀ।
ਹਾਂਜੀ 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 ਹਾਂਜੀ। ਇਹ ਇਹ ਕ੍ਰੈਡਿਟ, ਇਹ ਸਾਰਾ ਕ੍ਰੈਡਿਟ ਇਹਨਾਂ ਦੇ ਸਰ ਨੂੰ ਹੀ ਜਾਂਦਾ ਜਿਨ੍ਹਾਂ ਨੇ ਇੰਨੀ ਤਿਆਰੀ ਕਰਵਾਈ ਹੈ। ਅਦਰਵਾਈਜ਼ ਇਹਨਾਂ ਨੇ ਨਾ ਕਿਤੇ ਸਿੱਖਿਆ ਹੋਇਆ, ਨਾ ਕੋਈ ਮਤਲਬ ਇਹਨਾਂ ਨੂੰ ਕੋਈ ਵੀ, ਸਾਨੂੰ ਵੀ ਇਸ ਬਾਰੇ ਕੋਈ ਨੌਲੇਜ ਨਹੀਂ ਹੈਗੀ। ਅਤੇ ਜਦੋਂ ਦਾ ਸਗੋਂ ਮਤਲਬ ਸਿੱਖਣਾ ਸਟਾਰਟ ਕੀਤਾ ਤਾਂ ਹੁਣ ਸਾਡਾ ਵੀ ਦਿਲ ਹੈਗਾ ਕਿ ਅਸੀਂ ਇਹਨਾਂ ਨੂੰ ਇਸ ਫੀਲਡ 'ਚ ਪਾਈਏ, ਕੁਛ ਕੱਲ੍ਹ ਨੂੰ ਨਾਮ ਰੋਸ਼ਨ ਕਰਨ, ਇਸ ਫੀਲਡ 'ਚ ਜਾਣ, ਅਤੇ ਅਸੀਂ ਇਹ ਚਾਹੁੰਦੇ ਹਾਂ ਹੁਣ। ਅਤੇ ਇਸ ਤੋਂ ਪਹਿਲੇ ਸਾਨੂੰ ਕੋਈ ਬਿਲਕੁਲ ਨਹੀਂ ਸੀ ਪਤਾ ਕਿ ਸਾਡੇ ਬੱਚਿਆਂ 'ਚ ਇੰਨਾ ਟੈਲੈਂਟ ਹੈਗਾ। ਅਤੇ ਇਹਦੇ ਪਾਪਾ ਦੀ ਵੀ ਹੈਗੀ ਥੋੜ੍ਹੀ ਆਵਾਜ਼ ਨਾ, ਉਹ ਵੀ ਇੱਕ ਵਾਰੀ ਵਾਇਸ ਆਫ ਪੰਜਾਬ 'ਚ ਗਏ ਸੀ ਅਤੇ ਉਹਨਾਂ ਦਾ ਸਿਲੈਕਸ਼ਨ ਹੋਇਆ ਸੀ ਦੋ ਵਾਰੀ, ਪਰ ਉਹ ਫਿਰ ਗਏ ਨਹੀਂ, ਉਹਨਾਂ ਨੇ ਛੱਡਤਾ, ਕੰਪਲੀਟ ਨਹੀਂ ਕੀਤਾ। ਉਹ ਥੋੜ੍ਹਾ ਸ਼ੋਪ ਦਾ ਸੀਗਾ ਚੱਕਰ ਕਿ ਨਹੀਂ ਮੈਂ ਸ਼ੋਪ ਨਹੀਂ ਛੱਡਣੀ, ਅਤੇ ਸ਼ਾਇਦ ਆਪਣੇ ਪਾਪਾ ਦਾ ਹੀ ਇਹਨਾਂ ਦੇ ਵਿੱਚ ਗੁਣ ਆਇਆ।
ਪਾਪਾ ਦਾ ਗੁਣ ਹੈ ਤੇ ਪਾਪਾ ਦਾ ਸੁਪਨਾ ਵੀ ਪੂਰਾ ਕਰਨ ਦਾ ਚਾਅ
ਹਾਂਜੀ
ਹਾਂਜੀ
ਹੈ ਹੁਣ ਪੂਰਾ।
ਹਾਂਜੀ, ਪਾਪਾ ਦਾ ਤਾਂ ਸੁਪਨਾ ਰਹਿ ਗਿਆ ਵਿੱਚ ਹੀ।
ਹਾਂਜੀ
ਹਾਂ, ਹੁਣ ਪਾਪਾ ਦਾ ਸੁਪਨਾ ਪੂਰਾ ਕਰਨ ਦਾ ਹੈਗਾ
ਅਤੇ
ਹਾਂਜੀ।
ਮਨ। ਕਿੱਦਾਂ ਦੀ ਪਲੈਨਿੰਗ ਹੈ ਕਿ ਕਿੱਦਾਂ ਦੀ ਤਿਆਰੀ ਕਰਨ ਦੀ ਪਲੈਨਿੰਗ ਹੈ?
ਅੱਗੇ ਹੁਣ ਕੋਈ ਵੀ ਕੰਪੀਟੀਸ਼ਨ ਹੋਣਗੇ, ਜਿੱਦਾਂ ਕੋਈ ਵਾਇਸ ਆਫ ਪੰਜਾਬ, ਕੋਈ ਪਤਾ ਚੱਲੇਗਾ, ਫਿਰ ਅਸੀਂ ਇਹਨਾਂ ਨੂੰ ਉੱਥੇ ਪਾਰਟੀਸਪੇਟ ਕਰਵਾਵਾਂਗੇ।
ਹਾਂਜੀ, ਕੋਈ ਸਾਜ਼ ਵੀ ਵਜਾ ਲੈਂਦੇ ਹੋ ਬੇਟਾ?
ਹਾਂਜੀ, ਹਾਰਮੋਨੀਅਮ ਥੋੜ੍ਹਾ ਸਿੱਖਿਆ ਹੈ।
ਥੋੜ੍ਹਾ ਥੋੜ੍ਹਾ ਹਾਲੇ ਸਟਾਰਟਿੰਗ ਹੀ ਹੈ, ਮਹੀਨਾ ਕੁ ਮਤਲਬ ਸਿੱਖਿਆ ਥੋੜ੍ਹਾ ਬਹੁਤਾ, ਜ਼ਿਆਦਾ ਨਹੀਂ।
ਬਾਕੀ ਇਹਨਾਂ ਨੂੰ ਅੱਗੇ ਤੁਸੀਂ ਹੁਣ ਸਿਖਲਾਈ ਦੇਣ ਦੀ?
ਅਸੀਂ ਚਾਹੁੰਦੇ ਹਾਂ ਕੰਟੀਨਿਊ ਕਰੀਏ, ਪਰ ਸਾਡਾ ਥੋੜ੍ਹਾ ਮਤਲਬ ਅਸੀਂ ਨਹੀਂ ਕਰ ਸਕਦੇ, ਇੰਨਾ ਅਫੋਰਡ ਨਹੀਂ ਕਰ ਸਕੇ ਜਿੱਦਾਂ ਅਸੀਂ ਚਾਹੁੰਦੇ ਸੀ ਇਹਨਾਂ ਨੂੰ ਤਬਲਾ ਲੈ ਕੇ ਦੇਈਏ, ਇੰਸਟਰੂਮੈਂਟ ਲੈ ਕੇ ਦੇਈਏ, ਪਰ ਥੋੜ੍ਹਾ ਆਪਣਾ ਪੋਜੀਸ਼ਨ ਉਹੋ ਜਿਹੀ ਕਿ ਨਹੀਂ ਅਸੀਂ ਮਤਲਬ ਕਰ ਸਕੇ। ਅਤੇ ਸੁਪਨਾ ਸਾਡਾ ਇਹੀ ਹੈ ਕਿ ਬੱਚੇ ਅੱਗੇ ਤਰੱਕੀ ਕਰਨ, ਇਹਨਾਂ ਵਾਸਤੇ ਕੁਛ ਕਰੀਏ ਅਤੇ ਅੱਗੇ ਜਾਣ।
ਬਿਲਕੁਲ, ਤੁਸੀਂ ਦੇਖਿਆ ਕਿ ਇਹ ਅ, ਭੈਣਾਂ ਟਵਿੰਸ ਹੈ ਔਰ ਇੱਕ ਵੱਖਰਾ ਹੀ ਟੈਲੈਂਟ ਲੈ ਕੇ ਬੈਠੀ ਹੈ, ਜਿਹੜਾ ਕਿ ਇਹਨਾਂ ਨੂੰ ਸ਼ਾਇਦ ਕਹਿੰਦੇ ਕਿ ਕਈ ਵਾਰ ਇਦਾਂ ਹੁੰਦਾ ਕਿ ਕਲਾ ਅੰਦਰ ਲੁਕੀ ਹੋਈ ਕਲਾ ਜਿਹੜੀ ਹੈ, ਉਹ ਜਦੋਂ ਬਾਹਰ ਆਉਂਦੀ ਹੈ ਤਾਂ ਇੱਕ ਵੱਖਰਾ ਹੀ ਰੰਗ ਪੇਸ਼ ਕਰਦੀ ਹੈ। ਔਰ ਇਹ ਕੁਝ ਐਸੀ ਹੀ ਗੱਲ ਇਹਨਾਂ ਦੋਵਾਂ ਭੈਣਾਂ ਦੇ ਵਿੱਚ ਹੈ ਕਿ ਪਿਤਾ ਦਾ ਜ਼ਰੂਰ ਸੁਪਨਾ ਕਿ ਚੰਗਾ ਇੱਕ ਗਾਇਕ ਬਣ ਸਕਾਂ, ਲੇਕਿਨ ਉਹ ਸ਼ਾਇਦ ਕਿਤੇ ਨਾ ਕਿਤੇ ਰਹਿ ਗਿਆ। ਹੁਣ ਇਹ ਧੀਆਂ ਜਿਹੜੀਆਂ ਉਹ ਉਸ ਸੁਪਨੇ ਨੂੰ ਪੂਰਾ ਕਰਨ ਲਈ ਅੱਗੇ ਵਧ ਰਹੀਆਂ। ਕੈਮਰਾ ਪਰਸਨ ਵਿੱਕੀ ਦੇ ਨਾਲ ਗੁਰਪ੍ਰੀਤ ਚਾਵਲਾ, ਜਗਬਾਣੀ ਟੀਵੀ ਲਈ ਗੁਰਦਾਸਪੁਰ।